ਮੈਂ ਇਹਨਾਂ ਦੇ ਇੱਕ ਇੱਕ ਨੂੰ ਜਾਣਦਾ ਹਾਂ ਪ੍ਰਧਾਨ ਜੀ ਮੈਂ ਤਾਂ ਤੁਹਾਡੇ ਕਰਕੇ ਨਹੀਂ ਕਿ ਤੁਸੀਂ ਉਹ ਕਹਿਣਗੇ ਤੁਹਾਡਾ ਚੱਕਿਆ ਹੋਆ ਬੋਲਦਾ ਇਹਨਾਂ ਦੇ ਇੱਕ ਇੱਕ ਦੇ ਪੋਤੜੇ ਫੋਲ ਦੂ ਇਹਨਾਂ ਨੂੰ ਮੂੰਹ ਦਿਖਾਉਣ ਨੂੰ ਥਾ ਨਹੀਂ ਇੱਕ ਇੱਕਲੇ ਫੋਲ ਨੂੰ ਚੰਦੂ ਮਾਜਰੇ ਨੂੰ ਮੈਂ ਇੱਕ ਦਿਨ ਸੁਣਿਆ ਕਹਿੰਦਾ ਮੈਨੂੰ ਕਦੇ ਦਿਖਾ ਦਿਓ ਡੇਰੇ ਵਾਲਿਆਂ ਦੇ ਗਏ ਉਹਦੇ ਜਿਹੜਾ ਰਾਮ ਰਹੀਮ ਦੇ ਮੈਂ ਤੁਹਾਡੇ ਰਾਹੀਂ ਪ੍ਰੈਸ ਰਾਹੀਂ ਚੰਦੂ ਮਾਜਰੇ ਨੂੰ ਪੁੱਛਦਾ ਹੈ ਚੰਦੂ ਮਾਜਰਾ ਜੀ 2017 ਦੀ ਇਲੈਕਸ਼ਨ 12 ਵਜੇ ਰਾਤ ਨੂੰ 22 ਨੰਬਰ ਫਾਟਕ ਦੇ ਕੋਲ ਜਿਹੜਾ ਮੈਰੇਜ ਪੈਲੇਸ ਹੈ ਤੁਹਾਡਾ ਸੁਪੁੱਤਰ ਸਨੌਰ ਤੋਂ ਇਲੈਕਸ਼ਨ ਲੜ ਰਿਹਾ ਸੀ ਉੱਥੇ ਦੱਸਣਾ ਬੱਲੂ ਕੌਣ ਸੀ ਜਿਹੜਾ ਸਟੇਜ ਚਲਾ ਰਿਹਾ ਸੀ ਉਹ ਸਟੇਜ ਚ ਲਾਉਣ ਤੋਂ ਬਾਅਦ ਡੇਰੇ ਵਾਲਿਆਂ ਨੇ ਸਟੇਜ ਤੇ ਆ ਕੇ ਤੁਹਾਡੇ ਨਾਲ ਖੜ ਕੇ ਤੁਹਾਡੇ ਮੁੰਡੇ ਨੂੰ ਸਪੋਰਟ ਡਿਕਲੇਅਰ ਕੀਤੀ ਹੈ ਨਹੀਂ ਕੀਤੀ ਮੈਂ ਸਬੂਤ ਦਿਉਂ ਕਹਿਣ ਇੱਕ ਵਾਰੀ ਚੰਨੂ ਮਾਜਰਾ ਕਿ ਮੈਂ ਡੇਰੇ ਵਾਲਿਆਂ ਦੀ ਸਟੇਜ ਤੇ ਨਹੀਂ ਗਿਆ ਉਹ ਮੇਰੇ ਅੱਜ ਸਟੇਜ ਤੇ ਨਹੀਂ ਆਏ ਉਹ ਯਾਰੋ 15 ਦੀ ਬੇਦਵੀ ਹੋਈ ਤੁਸੀਂ 17 ਚ ਉਹਨਾਂ ਨੂੰ ਬੁਲਾ ਕੇ ਵੋਟਾਂ ਮੰਗੋ ਤੇ ਤਨਖਾਹ ਕਹਿੰਦੇ ਸੁਖਵੀਰ ਸਿੰਘ ਬਾਦਲ ਨੂੰ ਲਾਓ ਇਹ ਤਾਂ ਗੁਰੂ ਨੇ ਸਮੱਤ ਬਖਸ਼ੀ ਪ੍ਰਧਾਨ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਕਰ ਦਿਆ ਝੋਲੀ ਅੱਡ ਲਈ ਕਿ ਸੱਚੇ ਪਾਤਸ਼ਾਹ ਤੂੰ ਮੈਨੂੰ ਮੁਖੀ ਦੀ ਸੇਵਾ ਦਿੱਤੀ ਆ ਬਤੌਰ ਮੁਖੀ ਮੈਂ ਆਪਣੀ ਚੋੜੀ ਚ ਸਭ ਕੁਝ ਪਉਣਾ ਜੋ ਪਉਣਾ ਹੈ ਹੁਣ ਮੈਂ ਅਗਲੀ ਗੱਲ ਕਰਦਾ ਹਾਂ ਕਹਿੰਦੇ ਜਨਮ ਦਿਨ ਮਨਾਉਣਾ ਟੋੜਾ ਸਾਹਿਬ ਦਾ ਮਨਾਓ ਪਰ ਮਨਾਉਤਾ ਤਾਂ ਆਜੇ ਟੋੜਾ ਸਾਹਿਬ ਨੂੰ ਪਿਆਰ ਕਰਦੇ ਹੋ 2017 ਵਿੱਚ ਚੰਦੂ ਮਾਜਰਾ ਸਾਹਿਬ ਤੁਸੀਂ ਬੀਬੀ ਕੁਲਦੀਪ ਕੌਰ ਟੋੜਾ ਸਾਹਿਬ ਦੀ ਸੁਪੁੱਤਰੀ ਦੇ ਆਲਟਾ ਸਨਾਰਤੋ ਇਲੈਕਸ਼ਨ ਲੜਿਓ ਕਿ ਨਹੀਂ ਲੜੇ ਉਹ ਆਪ ਵੱਲੋਂ ਖੜੀ ਸੀ ਤੁਸੀਂ ਆ ਕਾਲੀ ਜਾਲ ਖੜੀ ਸੀ ਤੁਸੀਂ ਤੁਸੀਂ ਉਦੋਂ ਟੋੜਾ ਸਾਹਿਬ ਤੇ ਕੁਲਦੀਪ ਦੇ ਉਲਟ ਕੀ ਕੀ ਬੋਲਦੇ ਰਹੇ ਹੁਣ ਤੁਸੀਂ ਟੋੜਾ ਸਾਹਿਬ ਦਾ ਜਨਮ ਦਿਨ ਮਨਾਓਗੇ ਦੱਸੋ ਤਾਂ ਸਹੀ ਨਾ ਹੁਣ ਤੁਸੀਂ ਟੋੜਾ ਸਾਹਿਬ ਦਾ ਜਨਮ ਦਿਨ ਮਨਾਓਗੇ ਉਹਨਾਂ ਦੇ ਪਰਿਵਾਰ ਦਾ ਤੁਸੀਂ ਵਿਰੋਧ ਕੀਤਾ ਉਹਨਾਂ ਦਾ ਤੁਸੀਂ ਵਿਰੋਧ ਕੀਤਾ 2004 ਚ ਜਦ ਤੁਹਾਨੂੰ ਟਿਕਟ ਨਹੀਂ ਮਿਲੀ ਤੁਸੀਂ ਉਹ ਲਾਂਬਾ ਦਿੱਤਾ ਤਾਂ ਟੌੜਾ ਸਾਹਿਬ ਦਾ ਬਿਆਨ ਅੱਜ ਵੀ ਅਖਬਾਰਾਂ 'ਚ ਪੜ੍ਹ ਲਓ ਉਹ ਕਹਿੰਦੇ ਲੋਕਾਂ ਦੀਆਂ ਜੇਬਾਂ 'ਚ ਹੱਥ ਵਾਉਣ ਵਾਲੇ ਨੂੰ ਮੈਂ ਟਿਕਟ ਨਹੀਂ ਕਦੇ ਦਿੰਦਾ ਜੇ ਮੈਂ ਝੂਠ ਬੋਲਦਾ ਹਾਂ ਮੈਂ ਸਜ਼ਾ ਦਾ ਜਾਇਜ਼ ਹੈ ਜੇ ਮੇਰੀ ਗੱਲ ਝੂਠੀ ਹੋਵੇ ਤਾਂ ਵੀ ਮੈਂ ਗੁਨਾਹਗਾਰ ਹਾਂ ਦੂਸਰਾ ਹੁਣ ਆ ਜਿਹੜੇ ਨਵੇਂ-ਨਵੇਂ ਚਾ ਜਾ ਕੇ ਪੈਸੇ ਬੂਸੇ ਆਏ ਹੋਣੇ ਆ ਨਾਗਪੁਰੋਂ ਭਗਵੰਤ ਮਾਨ ਕੋਲੋਂ ਮੋਦੀ ਕੋਲੋਂ ਅਮੇਸ਼ਾ ਕੋਲੋਂ ਜੱਥੇਦਾਰ ਅਕਾਲ ਤਖਤ ਨੂੰ ਸਲਾਹ ਦਿੰਦੇ ਆ ਹੁਣ ਸਲਾਹ ਕਹਿੰਦੇ ਸਜ਼ਾ ਸਖਤ ਦੇਈ ਸੁਖਵੀਰ ਨੂੰ ਪੁੱਤ ਬਗਾਨੇ ਮੋਢਿਆਂ ਤੇ ਧਰ ਕੇ ਗੱਲ ਨਹੀਂ ਬਣਨੀ ਆਪਣੀ ਤੁਹਾਨੂੰ ਆਪ ਨਿਭੜਨੀ ਪੈਣੀ ਹੈ ਜੇ ਤੁਹਾਡਾ ਪਰੋਸਾ ਹੀ ਨਹੀਂ ਆਕਾਲ ਤਖਤ ਸਾਹਿਬ ਤੇ ਤੇ ਤੁਸੀਂ ਆਕਾਲ ਤਖਤ ਸਾਹਿਬ ਜਾਣਦੇ ਕਿਉਂ ਜੇ ਸੁਖਵੀਰ ਸਿੰਘ ਨੇ ਤਾਂ ਕਦੇ ਕਿਹਾ ਕੁਝ ਨਹੀਂ ਤੇ ਤੁਸੀਂ ਬਿਨਾ ਮੰਗੇ ਸਲਾਹ ਦੇਈ ਜਾਂਦੇ ਉਹਨਾਂ ਨੂੰ ਤੁਸੀਂ ਅਕਾਲ ਤਖਤ ਸਾਹਿਬ ਨੂੰ ਨੀਵਾ ਦਿਖਾਉਂਦੇ ਹੋ ਕਿ ਨਹੀਂ ਤੁਹਾਨੂੰ ਜਥੇਦਾਰ ਸਾਹਿਬਾਂ ਤੇ ਪਰੋਸਾ ਹੈ ਕਿ ਨਹੀਂ ਹੈ ਇਕੱਠੇ ਹੋ ਕੇ ਜਾ ਕੇ ਸਲਾਹ ਦਿੰਦੇ ਨੇ ਕਿ ਸਜ਼ਾ ਸਖਤ ਦੇਈ ਹੁਣ ਮੈਂ ਗੱਲ ਕਰਦਾ ਅਗਲੀ ਕਿਉਂਕਿ ਇਹ ਸਾਰੀਆਂ ਸਮਾਂ ਥੋੜਾ ਨਹੀਂ ਤਾਂ ਕਹਾਣੀਆਂ ਤੁਹਾਨੂੰ ਸਾਰੀਆਂ ਸੁਣਾ ਦਿੰਦਾ ਇਹਨਾਂ ਦੀਆਂ ਮੈਂ ਇਹਨਾਂ ਦੇ ਇੱਕ ਇੱਕ ਨੂੰ ਜਾਣਦਾ ਪ੍ਰਧਾਨ ਜੀ ਮੈਂ ਤਾਂ ਤੁਹਾਡੇ ਕਰਕੇ ਨਹੀਂ ਕਿ ਤੁਸੀਂ ਉਹ ਕਹਿਣਗੇ ਤੁਹਾਡਾ ਚੱਕਿਆ ਹੋਇਆ ਬੋਲਦਾ ਹੈ ਇਹਨਾਂ ਦੇ ਇੱਕ ਇੱਕ ਦੇ ਪੋਤੜੇ ਫੋਲਦੂ ਇਹਨਾਂ ਨੂੰ ਮੂੰਹ ਦਿਖਾਉਣ ਨੂੰ ਥਾ ਨਹੀਂ ਇੱਕ ਇੱਕ ਦੇ ਫੋਲ ਨੂੰ ਇਹਨਾਂ ਨੇ ਕੀ ਕੀਤਾ ਆ ਪਰਮਿੰਦਰ ਢੀਡਸਾ ਆ ਵੀਡੀਓ ਮੈਂ ਲਿਆਉਣੀ ਭੁੱਲ ਗਿਆ ਤੁਹਾਨੂੰ ਦਿਖਾ ਦਿੰਦਾ ਕਹਿੰਦਾ ਜਿੱਤਣ ਲਈ ਤਾਂ ਵੋਟਾਂ ਪੈਣੀਆਂ ਹੀ ਆ ਨਾ ਡੇਰੇ ਵਾਲਿਆਂ ਦੀਆਂ ਉਹ ਯਾਰ ਜੇ ਸੁਖਵੀਰ ਸਿੰਘ ਬਾਦਲ ਜੀ ਨੇ ਕੁਝ ਵੀ ਨਹੀਂ ਕੀਤਾ ਉਹਨੂੰ ਕਹਿੰਦੇ ਡੇਰੇ ਵਾਲੇ ਨਾਲ ਰਲ ਗਿਆ ਹੈ ਜਿਹੜੇ ਜਾਜਾ ਵੋਟਾਂ ਮੰਗਦੇ ਹੋ ਉਹਨਾਂ ਨੂੰ ਕਹਿੰਦੇ ਆ ਅਸੀਂ ਗੁਨਾਹ ਕੋਈ ਨਹੀਂ ਕੀਤਾ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਅਸਲ 'ਚ ਬਾਦਲ ਸਾਹਿਬ ਦਰਯਮੇ ਵੇਸ਼ ਸਿਆਸਤਦਾਨ ਸੀ ਉਹ ਇਹਨਾਂ ਦੇ ਗੁਨਾਹ ਬਖਸ਼ਦੇ ਰਹੇ ਨਹੀਂ ਇਹਨਾਂ ਨੂੰ ਕਦੇ ਪਾਰਟੀ 'ਚ ਨਾ ਵਾੜ ਦੇ ਦੋ ਕਿਤਾਬਾਂ ਨੇ ਚੀਮਾ ਸਾਹਿਬ ਨੇ ਮੈਨੂੰ ਭੇਜੀਆਂ ਉਹ ਕਿਤਾਬਾਂ ਮੈਂ ਤੁਹਾਨੂੰ ਕਿਤਾਬਾਂ ਦੇ ਸਫੇ ਦੇ ਦੂੰ ਉਹ ਕਿਤਾਬਾਂ 'ਚ ਲਿਖਿਆ ਹੋਇਆ ਹੈ 26 ਜਨਵਰੀ 1986 ਨੂੰ ਜਦ ਪੰਥ ਨੇ ਫੈਸਲਾ ਕੀਤਾ ਕਿ ਸਰਕਾਰ ਦਾ ਬੁੜਾਇਆ ਹੋਇਆ ਅਕਾਲ ਤਖਤ ਟਾਉਣਾ ਹੈ ਤੇ ਚੰਦੂ ਮਾਜਰਾ ਉਦੋਂ ਸਰਕਾਰ ਵਿੱਚ ਕੋਆਪਰੇਟਿਵ ਮਨਿਸਟਰ ਸੀ 200 ਬੰਦੂਕ ਧਾਰੀ ਲੈ ਕੇ ਅਕਾਲ ਤਖਤ ਸਾਹਿਬ ਪਹੁੰਚੇ ਗੋਲੀਆਂ ਚਲਾਈਆਂ ਅਖੰਡ ਪਾਠ ਖੰਡਨ ਹੋਣ ਲੱਗਾ ਸੀ ਉਹਦਾ ਬਚਾ ਹੋਇਆ ਉਹ ਯਾਰ ਅਕਾਲ ਤਖਤ ਤੇ ਜਾ ਕੇ ਗੋਲੀਆਂ ਚ ਚੜਾਉਣ ਵਾਲੇ ਬਾਦਲ ਸੁਖਵੀਰ ਸਿੰਘ ਨੂੰ ਸਲਾਹ ਦੇਣ ਕਿ ਅਕਾਲ ਤਖਤ ਦਾ ਸਤਿਕਾਰ ਕਰੀਦਾ ਹੁੰਦਾ ਤੁਸੀਂ ਜਿੰਨੇ ਗੁਨਾਹ ਕੀਤੇ ਨੇ ਬੇਇੱਜ਼ਤ ਤੁਹਾਨੂੰ ਇਤਿਹਾਸ ਮਾਫ ਨਹੀਂ ਕਰ ਸਕਦਾ ਅਸੀਂ ਗਲਤੀ ਕੀਤੀ ਮਾਫ ਕਰਕੇ ਜਿਹੜੇ ਲੋਕਾਂ ਨੇ ਟੌੜਾ ਸਾਹ ਵਰਗੇ ਦਰਵੇਸ਼ ਸਿਆਸਤਦਾਨ ਨੂੰ ਆਪਣੀਆਂ ਚੰਦ ਵੋਟਾਂ ਪਿੱਛੇ ਪਾਰਲੀਮੈਂਟ ਦੀ ਇਲੈਕਸ਼ਨ ਚ ਅਮਰ ਆਸ਼ਰਮ ਜਾ ਕੇ ਨਰੰਕਾਰੀਆਂ ਦੇ ਭੀੜ ਚ ਬਾੜ ਦਿੱਤਾ ਚੰਦੂ ਮਾਜਰਾਤ ਸਾਹਿਬ ਕੀ ਗੱਲ ਨਰੰਕਾਰੀ ਨਹੀਂ ਸੀ ਅਕਾਲੀ ਦਲ ਉਥੋਂ ਅਕਾਲ ਤਖਤੋਂ ਕੱਢੇ ਹੋਏ ਹੁਣ ਮੈਂ ਅਗਲੀ ਗੱਲ ਜਿਹੜੀ ਕਰਨ ਲੱਗਾ ਐ ਇਹ ਵੀ ਮੇਰੀ ਧਿਆਨ ਨਾਲ ਸੁਣਨਾ ਆਹ ਓਲਟਾਲੀਆਂ ਜਿਹੜੇ ਕਾਂਗਰਸੀ ਆ ਭਗਵੰਤ ਮਾਨ ਹੋਣੀ ਆ ਜਾਂ ਦੁੱਕੜ ਟਿੱਕੜ ਹੋਰ ਨੇ ਇਹ ਕਹਿੰਦੇ ਆ ਅਕਾਲ ਤਖਤ ਦਾ ਠੇਕਾ ਅਕਾਲੀਆਂ ਨੇ ਲਿਆ ਨਹੀਂ ਲਿਆ ਅਕਾਲ ਤਖਤ ਸੁਮੂਚੀ ਸਿੱਖ ਕੌਮ ਦਾ ਪਰ ਮੈਂ ਇੱਕ ਗੱਲ ਪੁੱਛਦਾ ਕਿ ਤੁਸੀਂ ਅਕਾਲ ਤਖਤ ਨੂੰ ਕਿੰਨਾ ਮੰਨਦੇ ਹੋ ਜੇ ਕੈਪਟਨ ਮਨਿੰਦਰ ਸਿੰਘ ਡੇਰੇ 'ਚ ਜਾਵੇ ਕੋਈ ਸਜ਼ਾ ਨਹੀਂ ਕਿਉਂ ਸਿੱਖ ਨਹੀਂ ਉਹ ਅਕਾਲ ਤਖਤ ਦੇ ਹੁਕਮ ਦਾ ਪਾਬੰਦ ਨਹੀਂ ਜੇ ਆਪ ਵਾਲੇ ਸਿੱਖ ਡੇਰੇ 'ਚ ਜਾਣ ਕੋਈ ਐਕਸ਼ਨ ਨਹੀਂ ਇਹ ਸਿੱਖ ਨਹੀਂ ਪਾਬੰਦ ਨਹੀਂ ਤੇ ਜੇ ਕਿਤੇ ਅਕਾਲੀ ਦਲ ਚਲਿਆ ਜਾਵੇ ਤੇ ਕਹਿੰਦੇ ਸੁਖਬੀਰ ਸਿੰਘ ਨੇ ਅਕਾਲੀ ਦਲ ਸਾਹਦੇ ਠੇਕੇ ਲਾ ਦਿੱਤਾ। ਖਾਲਸਾ ਜੀ ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਮਕਾਉਣੀ ਹੈ। ਦੁਨੀਆ ਮੰਦੀ ਜ਼ੋਰਾ ਨੂੰ ਇੱਥੇ ਥਾ ਨਹੀਂ ਕਮਜ਼ੋਰਾ ਨੂੰ। ਮੈਨੂੰ ਕੱਲ ਇੱਕ ਕਹਿੰਦਾ ਉਹ ਕਹਿੰਦਾ ਤੁਹਾਡਾ ਐਮਐਲਏ ਭੱਜ ਗਿਆ। ਉਹ ਮੈਂ ਕਿਹਾ ਮੇਨ ਕਾ ਗੰਦੀ ਨਹੀਂ ਤਾਂ ਕਿਹਾ ਸੀ ਕੁੱਤਿਆਂ ਨੂੰ ਨਹੀਂ ਜੰਜੀਰੀ ਪਾ ਸਕਦੇ ਸੀ ਬੰਦਿਆਂ ਨੂੰ ਕਿੱਥੇ ਪਾ ਲੈਂਦੇ ਭੱਜ ਜਾਣ ਦੇ ਭੱਜ ਜਾਣ ਦੇ। ਹੁਣ ਕਿਹਨੂੰ ਕਿਹਨੂੰ ਅਸੀਂ ਜ਼ੰਜੀਰੀ ਪਾ ਲਈਏ ਕਿਹਦਾ ਵੀ ਭੱਜਿਆ ਸਾਡਾ ਤਾਂ ਆਪੋਜੀਸ਼ਨ ਆ ਨਾ ਸਾਡੇ ਤਾਂ ਮਿਲਣਾ ਕੱਖ ਨਹੀਂ ਸੀ ਕੋਟੀ ਖਾਣੀ ਪੈਣੀ ਸੀ ਆ ਭਗਵੰਤ ਮਾਨ ਦੀ ਸਰਕਾਰ ਦਾ ਮੈਂਬਰ ਪਾਰਲੀਮੈਂਟ ਰਿੰਕੂ ਭੱਜ ਗਿਆ ਇਹਦਾ ਅੰਗਰਾਲ ਐਮਐਲਏ ਜਿਨ੍ਹਾਂ ਦੇ ਅੱਜ ਕੱਲ੍ਹ ਸਾਡੀ ਮੰਡੀਆਂ ਲੱਗਣ ਲੱ ਪੀਆਂ ਅੱਗੇ ਪਸ਼ੂਆਂ ਦੀ ਲੱਗਦੀ ਸੀ ਹੁਣ ਬੰਦਿਆਂ ਦੀਆਂ ਲੱਗਣ ਲੱਗ ਪਈਆਂ ਤੁਹਾਨੂੰ ਮੇਰੀ ਬੇਨਤੀ ਇੱਕੋ ਹੀ ਹੈ ਕਿ ਜਿਹੜੀਆਂ ਵਿਕੜ ਵਾਲੀਆਂ ਪੇਡਾਂ ਨੇ ਇਹਨਾਂ ਨੂੰ ਕਦੇ ਮੂੰਹ ਨਾ ਲਾਉਣਾ ਪ੍ਰਧਾਨ ਸਾਹਿਬ ਤੁਹਾਨੂੰ ਵੀ ਬੇਨਤੀ ਕਰਦਾ ਤੁਸੀਂ ਵੀ ਬਾਦਸ਼ਾਹ ਦੇ ਲੋਕ ਬਾਕੀ ਜਿਹਨੂੰ ਮਰਜ਼ੀ ਵਾੜ ਲੈਣਾ ਆਹ ਪੇਡਾਂ ਨੂੰ ਨਾ ਕਿਤੇ ਨੇੜੇ ਖੰਗਣ ਦੇਣਾ ਇਹ ਬਹੁਤ ਤਰਲੇ ਲੈਣਗੀਆਂ ਤੁਹਾਡੀਆਂ ਇਹਨਾਂ ਨੇ ਸੁਹਾਗਣਾ ਬਣਨ ਦੀ ਕੋਸ਼ਿਸ਼ ਕਰਨੀ ਆ ਜਿਹੜੀ ਕਰੀ ਨਿਕਲ ਜੇ ਸੁਹਾਗਣ ਨਹੀਂ ਰਹਿੰਦੀ ਹੁੰਦੀ ਕਦੇ ਮੁੜ ਕੇ ਨਾ ਉਹਨਾਂ ਨੂੰ ਸੁਹਾਗਣ ਬਣਾਉਣਾ ਇਹਨਾਂ ਨੂੰ ਬਚਾ ਰੱਖਣਾ ਪੰਥ ਬਚਿਆ ਹੀ ਬਚਿਆ ਜਦ ਪੰਥ ਨੂੰ ਜੋਕਾਂ ਲੱਗੀਆਂ ਲਹਿਰੀਆਂ ਖਾਲਸਾ ਜੀ ਮੈਂ ਹੁਣ ਆਖਰੀ ਗੱਲ ਕਹਿ ਕੇ ਆਪਣੀ ਗੱਲ ਮਕਾਉਣੀ ਹੈ ਕਹੋ ਕਿ ਮੇਰੇ ਕੋਲ ਇਹਨਾਂ ਦਾ ਮਸਾਲਾ ਇੰਨਾ ਜ਼ਿਆਦਾ ਨਾ ਇੰਨਾ ਜ਼ਿਆਦਾ ਕਿ ਜੇ ਮੈਂ ਇੱਕ ਇੱਕ ਦਾ ਕੰਮ ਛੇੜ ਲਾਂ ਢੇਰ ਹੀ ਲੱਗ ਜਾਣ ਕਿਉਂਕਿ ਇਹ ਸਭ ਵਿਕਾਉ ਨੇ ਕਿਹਨੂੰ ਕਿੱਥੋਂ ਪੈਸੇ ਆਉਂਦੇ ਆ ਕਦੋਂ ਆਏ ਕਿਵੇਂ ਆਏ ਕਾਦੇ ਲਈ ਆਏ ਇਹ ਮੇਰੇ ਕੋਲ ਸਭ ਸਬੂਤ ਨੇ ਮੈਂ ਕਦੇ ਕੱਚੀ ਗੱਲ ਨਹੀਂ ਕੀਤੀ ਮੈਂ ਆਖਰ ਵਿੱਚ ਇੱਕੋ ਤੁਹਾਨੂੰ ਬੇਨਤੀ ਕਰਦਾ ਹੈ ਮਰਦ ਨੇ ਜਿਹੜੇ ਕਹਿੰਦੇ ਆ ਇਰਾਦੋਂ ਸੇ ਜੋ ਟਕਰਾਏ ਉਸੇ ਤੂਫਾਨ ਕਹਤੇ ਹਨ ਇਰਾਦੋਂ ਸੇ ਜੋ ਟਕਰਾਏ ਉਸੇ ਤੂਫਾਨ ਕਹਤੇ ਹਨ ਤੂਫਾਨੋਂ ਸੇ ਜੇ ਟਕਰਾਏ ਉਸੇ ਇਨਸਾਨ ਕਹਤੇ ਹਨ ਉਹ ਯਾਰ ਅਕਾਲੀ ਅਕਾਲ ਤਖਤ ਦੀ ਤਾਬਿਆਂ ਦਾ ਬਣਾ ਹੋਵੇ ਇਹ ਆ ਭੇਡਾਂ ਬੱਕਰੀਆਂ ਆਪਾਂ ਨੂੰ ਡਰਾ ਦੇਣਗੀਆਂ ਇਹਦਾ ਬੜਾ ਪਰਛਾਵਾਂ ਦੇਖੇ ਭੱਜਣਗੀਆਂ ਪਰਛਾਵਾਂ ਦੇਖ ਕੇ ਜੇ ਨਾ ਭੱਜੀਆਂ ਮੈਨੂੰ ਫੜ ਲੈਣਾ ਤਾਂ ਮੈਂ ਆਖਰ 'ਚ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਕਦੇ ਨਾ ਸੋਚਿਆ ਕਰੋ ਆਪਾਂ ਕਮਜ਼ੋਰ ਆ ਆਪਾਂ ਕਮਜ਼ੋਰ ਹੋ ਨਹੀਂ ਸਕਦੇ ਆਪਾਂ ਨਾ ਕਮਜ਼ੋਰ ਹੈਗੇ ਆ ਨਾ ਸੀਗੇ ਨਾ ਹੋਵਾਂਗੇ ਉਹਦਾ ਕਾਰਨ ਕੀ ਹੈ ਜਦ ਗੱਲ ਪੰਥ ਦੀ ਹੋਊਗੀ ਉਦੋਂ ਗੱਲ ਗ੍ਰੰਥ ਦੀ ਹੋਊਗੀ ਜਦ ਗੱਲ ਪੰਥ ਤੇ ਗ੍ਰੰਥ ਦੀ ਹੋਊਗੀ ਉਦੋਂ ਗੁਰੂ ਗੋਬਿੰਦ ਸਿੰਘ ਦਾ ਤੁਹਾਡੇ ਸਿਰ ਤੇ ਹੱਥ ਹੋਊਗਾ ਉਹ ਜੇ 10 10 ਲੱਖ ਨਾਲ ਇੱਕ ਸਿੰਘ ਲੜ ਸਕਦਾ ਪਤਾ ਲੱਖਾਂ ਦੀ ਗਿਣਤੀ 'ਚ ਹੈ ਕਿ ਨਹੀਂ ਸੋ ਇੰਨੀਆਂ ਬੇਨਤੀਆਂ ਕਰਕੇ ਆਪਣੀ ਬੇਨਤੀ ਸਮਾਪਤ ਕਰਦਾ ਮੈਂ ਹੁਣ ਇੱਕੋ ਗੱਲ ਬੋਲਣੀ ਆ ਤੁਸੀਂ ਮਗਰ ਬੋਲਣਾ ਮੈਂ ਕਹੂੰਗਾ ਪੰਥ ਤੇਰੇ ਦੀਆਂ ਗੂੰਜਾਂ ਤੁਸੀਂ ਕਹਣਾ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ ਢਿੱਲ ਨਾ ਛੱਡਣਾ ਸਾਰੇ ਖੰਨੇ ਚ ਪੈਲ ਤੇ ਸਮਰਾਲੇ ਸਾਹਨੇ ਵਾਲ ਸਾਫਾਂ ਸੁਣਦੇ ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਐਨਾ ਨਹੀਂ ਯਾਰ ਮੈਂ ਤਾਂ ਕੱਲਾ ਹੀ ਸੱਗ ਪਾੜੀ ਜਾਂਦਾ ਪੰਥ ਤੇਰੇ ਦੀਆਂ ਗੂੰਜਾਂ ਚਲੋ ਹੁਣ ਐਨੇ ਨਾਲ ਮੈਂ ਜਕਾਰਾ ਬੁਲਾਉਣਾ ਜਿੰਨੀ ਹੱਡੀ ਲੇਕ ਹਾ ਲਾ ਕੇ ਮੈਂ ਜਕਾਰਾ ਬਰਾਵਾ ਉੱਡਾ ਹੀ ਲੰਬਾ ਜਵਾਬ ਬੋਲੇ ਏ ਸੋਨੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ